ਪਨਾ ਸਰਵਾ ਗੁਰ ਸਾਹਿਬ ਜੀ ਪਨਾ ਸ੍ਰੀ ਮਹਲਾ ਇਓ ਤਪਤੈ ਬਾਰੂ ਬਾਰ ਮਾਪ ਤਪ ਖੱਪੈ ਤਪ ਤਪ ਰਹੇ ਬਾਰੂ ਬਾਰਾ ਪਾਪ ਤਪ ਖਪੈ ਬਹੁਤ ਬੇਕਾਰ ਜੇ ਕਾਰੂ ਕੀ ਵੇਲਦਾਏ ਬੰਦਾ ਬੁਲਣਾ ਚਖਣ ਹੋਵੇ ਵੇਣ ਬੋਲੇ ਜਾਣੈ Amen. ਭਜਾਈ ਜਿਤਾ ਮੋ ਪੀਤ ਸਵਾਦ ਸਭਾ ਕਾਲਖ ਦਾਤਕਾਰ

ਦਾਤਾ ਰ ਪਰਮ ਮਿਲੇ ਆਖਣਾ ਤੇਰਾ ਨਾਉ ਜਿਤ ਲਗ ਤਰਣਾ ਰਹੋ ਐ ਫਾਰ ਨਾਨਕ ਸੱਚਾ ਫਰਬ ਦਾਤਾਰ ਵਾਹਿਗੁਰੂ ਜੀ ਕਾ ਅਰਦਾਸ ਵਾਹਿਗੁਰੂ ਜੀ ਕੀ ਬੱਤੇ ਕਰਨਾ ਸਰੀ ਮਹੱਲਾ ਪਹਿਲਾ ਜਿਉ ਤਪ ਤ ਹੈ ਬਾਰੋ ਬਾਰ ਤਪ ਤਪ ਖਪੈ ਬਹੁਤ ਬੇਕਾਰ ਜੈ ਤਨ ਬਾਣੀ ਵਿਸਰ ਜਾਏ ਜੋ ਪੱਕਾ ਰੋਕੀ ਰਿਲ ਲਾਈ